ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਉਸਮਾ ਪਹੁੰਚ ਚੁੱਕੇ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਪੈਂਦੀ ਹੈ। ਚਲੋ ਵੀਰ ਪਹਿਲੀ ਵੀਡੀਓ ਬਣਾਉਂਦੇ ਰਹੇ ਆਪਾਂ। ਤੇ ਮੇਰੇ ਆ ਯਾਰ ਆ, ਇਹ ਟੂਲ ਬਾਜੇ ਬਾਈ ਲੱਗੇ ਆ ਤੇ ਸਾਨੂੰ ਵੀ ਮੇਨ ਗੱਲ ਦਾ ਸਾਨੂੰ ਟੂਲ ਪਰ ਖਰਚਾ ਵੀ ਨਹੀਂ ਪੈਣ ਦਿੰਦੇ, ਕਹਿੰਦੇ ਬਾਈ ਜੀ।
ਹਾਂ। ਨਹੀਂ ਨਹੀਂ, ਪਿਆਰ ਹੈ ਸੰਦੀਪ ਜੀ ਆਪਣਾ, ਆਪਣਾ ਭਰਾਵਾਂ ਵਾਲਾ ਪਿਆਰ ਹੈ ਜੀ।
ਹਾਂ ਚਲੋ, ਬਿਲਕੁਲ ਜੀ ਬਿਲਕੁਲ।
ਹਾਂਜੀ,
ਨਹੀਂ ਚਲੋ ਇਹਨਾਂ ਬਾਈ ਜੀ ਦਾ ਬੜਾ ਵਾਹ ਹੁੰਦਾ ਕਿ ਨਹੀਂ ਜੀ?
ਬਿਲਕੁਲ ਬਿਲਕੁਲ ਜੀ, ਭਰਾਵਾਂ ਸਿਰ ਤੇ ਹੀ ਹੈ ਜੀ।
ਹਾਂ, ਕੰਮ ਹੁਣ ਤੁਹਾਨੂੰ ਪਤਾ ਚੱਲੀ ਜਾਂਦੇ ਆ, ਤੁਹਾਡਾ ਵੀ ਚੱਲੀ, ਸਾਡਾ ਵੀ ਚੱਲੀ ਜਾਂਦਾ।
ਕੰਮ ਚੱਲੀ ਜਾਂਦਾ, ਬਿਲਕੁਲ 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 ਜੀ,
ਤੇ ਜਿਹੜਾ ਮੇਨ ਪਿਆਰ ਦੀ ਗੱਲ ਹੁੰਦੀ ਹੈ ਕਿ ਨਹੀਂ?
ਬਿਲਕੁਲ। ਗੱਲ ਪਿਆਰ ਦੀ ਹੁੰਦੀ ਸੰਦੀਪ ਜੀ।
ਹੁਣ ਤੁਹਾਡਾ ਨਾਂ ਲੈ ਕੇ ਨਿਕਲ ਜਾਈਦਾ ਸੀ ਕਿ ਬਾਈ ਜੀ ਰਾਜਵੀਰ ਸਾਡਾ ਭਾਈ ਆ, ਤੇ ਫੜਕ ਦੇ ਡੰਡਾ ਤਾਂ ਚੱਕ ਦਿੰਦੇ।
ਕੋਈ ਨਹੀਂ ਜੀ, ਬਿਲਕੁਲ ਜੀ ਬਿਲਕੁਲ।
ਚਲੋ ਹੋਰ ਸੁਣਾਓ।
ਭਰਾ ਵੀ ਸੰਦੀਪ ਜੀ, ਭਰਾ ਵੀ ਉਹਨੂੰ ਕਿਹਾ ਜਾਂਦਾ ਜਿਹਤੇ ਮਾਣ ਹੋਵੇ।
ਹਾਂ ਵਾਹ ਜੀ ਵਾਹ, ਬਸ ਮੇਰਾ ਮੇਰਾ।
ਹਾਂਜੀ ਹਾਂਜੀ। ਹੋਰ ਸੁਣਾਓ ਸੰਦੀਪ ਜੀ ਤੁਸੀਂ?
ਹੋਰ ਸੁਣਾਓ ਬਾਈ ਜੀ, ਕਿਵੇਂ
ਚਲੋ ਠੀਕ ਹੈ, ਹਾਂਜੀ,
ਠੀਕ ਠਾਕ ਵਧੀਆ ਭਾਜੀ, ਐਨ ਵਧੀਆ
ਚੱਲਦਾ ਕੰਮ?
ਵਧੀਆ ਵਧੀਆ।
ਗੇਮੋ ਗੇਮ ਬਾਬੇ ਦੀ ਕਿਰਪਾ ਜੀ।
ਹਾਂਜੀ ਹਾਂਜੀ।
ਚਲੋ ਐਂ ਹੀ ਚੱਲਦਾ ਰਹੇ ਚਲੋ।
ਹਾਂਜੀ।
ਤੇ ਅੱਜ ਆਪਣੇ ਤੋਂ ਸੰਧਿਆ ਹੈਗੀਆਂ ਵਾ ਤਿੰਨ ਮਹੀਂ ਤੇ ਦੋ ਗਾਈਂ ਆ, ਤੇ ਦੋ ਮਹੀਂ ਸੂਈਆਂ ਤੇ ਦੋ, ਇੱਕ ਝੋਟੀ ਪੂਰੀ ਗੱਭਣ ਆ ਤੇ ਦੋ ਗਾਵਾਂ ਗੱਭਣ ਆ।
ਅੱਛਾ ਜੀ, ਠੀਕ ਆ। ਹਾਂਜੀ ਠੀਕ ਆ, ਮਤਲਬ ਪੰਜ ਕੁ ਪਸ਼ੂ ਹੈਗੇ ਆ।
ਹਾਂਜੀ, ਪੰਜ ਕੁ ਪੰਜ ਹੈਗੇ ਜੀ।
ਠੀਕ ਆ।
ਝੋਟੀ ਤੇ ਇੱਕ ਹੋਰ ਹੈਗੀ ਪਰ ਉਹ ਪਾਈ ਨਹੀਂ ਹੋਣਾ। ਇਹ ਆ ਵੀ ਹਲੇ ਨਾ
ਆਪਾਂ ਤੁਹਾਡਾ ਪਤਾ ਨਹੀਂ ਆਉਂਦਾ।
ਅੱਜ ਫਿਰ ਵੇਖੋ, ਅੱਜ ਤੁਹਾਨੂੰ ਪਤਾ ਆਪਣੇ ਪੰਜਾਬੀ ਤਿਉਹਾਰ ਵੀ ਬੜਾ ਵੱਡਾ ਹੈ ਨਾ,
ਬੌਲੇ ਤੇ ਆ ਤੇ ਤੁਹਾਂ ਫਿਰ ਅੱਜ ਥੋੜਾ ਜਿਹਾ ਐਬਸੈਂਟ ਜਿਹਾ ਹੋ ਗਿਆ ਚਾਹੁੰਦਾ। ਹਾਂਜੀ ਹਾਂਜੀ
ਹਾਂਜੀ ਹਾਂਜੀ।
ਲੋਹੜੀ ਦਾ ਦਿਨ ਆ।
ਹਾਂਜੀ।
ਅੱਜ ਨਾ ਮਤਲਬ ਤੁਸੀਂ ਵੀ ਮੈਨੂੰ ਫੋਨ ਲਾਇਆ ਤੇ ਹਲਿਆ ਵੀ 10:30 ਹੋਏ ਆ, ਤੇ ਉਹਦਾ ਕਰਕੇ ਫਿਰ ਵੀ ਉਹ ਅੱਜ ਫਿਰ ਤਿਆਰੀ ਨਹੀਂ ਹੋ ਸਕੀ ਇਹ।
ਤੇ ਹਾਂ ਠੀਕ ਆ।
ਹਾਂਜੀ ਹਾਂਜੀ।
ਤੇ ਰੇਟ ਵੀ ਅੱਜ ਫਿਰ ਬਾਈ ਜੀ ਨਿੱਕੇ ਨਿੱਕੇ ਕਰਦੇ ਆ ਜਾ
ਨਿੱਕੇ ਨਿੱਕੇ ਕਰਨੇ
ਨਿੱਕੇ
ਕੇ ਕਰਾਂ ਦੇ
ਬਾਈ ਜੀ ਅੱਜ,
ਨਿੱਕੇ ਕਰਦਾ ਕਹਿੰਦੇ, ਨਿੱਕੇ ਨਿੱਕੇ
ਕਿ ਨਹੀਂ?
ਰੇਟ ਵੀ ਛੋਟੇ ਛੋਟੇ
ਹਾਂ
ਕਰਦਾ ਸੰਦੀਪ ਜੀ। ਅੱਜ ਲੋਹੜੀ ਦਾ ਤਿਉਹਾਰ ਆ ਤੇ ਅੱਜ ਆਪਾਂ ਮਤਲਬ ਕੰਮ
ਕਰਨੇ ਆਪਾਂ। ਹਾਂਜੀ।
ਜਾਣ ਦੋ
ਖਿੱਚ ਤੋਂ ਚੱਕ ਦੇ
ਵੇਚਣ ਵਾਲੇ ਮੁੱਲ ਕਰਨੇ ਆ।
ਜਾਣ ਦਿਓ।
ਫੱਟੇ ਵਾਲਾ ਕੰਮ ਕਰਨਾ ਜੀ।
ਹਾਂਜੀ।
ਚਲੋ ਕਿੱਧਰੋਂ ਲੱਗੀ ਹੁਣ?
ਇਧਰੋਂ ਲੱਗੀ ਵੱਡੀ ਆਵੇ ਮੈਂ, ਹਾਂ ਵੱਡੀ ਮੈਂ ਆਵੇ ਹੁਣੇ ਨਾ ਸੂਈ ਹੈ।
ਉਧਰ ਲੱਗੀ ਵੱਡੀ ਝੋਟੀ ਲੱਗ ਇਹਦਾ ਹੁਣੇ ਸੂਈ ਹੈ ਜੀ। ਹਾਂਜੀ ਆਹ ਵੇਖੋ।
ਹਾਂਜੀ ਆ
ਤੇ ਆਪਣਾ ਰਾਜਵੀਰ ਜੀ, ਕਿੰਨਾ ਰਿਕਾਰਡ ਦੁੱਧ ਦਾ?
ਵੇਖੋ ਸੰਦੀਪ ਜੀ, ਇਹ ਤੇ ਆਪੋ ਆਪਣੀ ਸਮਝ ਜੇ। ਇਹ ਨਾ ਮਤਲਬ ਕੱਲ੍ਹ ਹੀ ਝੋਟੀ ਇਹਦੇ ਉਧਰ ਕੇ ਸੂਪੀ ਆਉਂਦੇ ਆ।
ਅੱਛਾ
ਹਾਂਜੀ, ਉਹਦੇ ਅਗਲੇ ਆਂਦੇ ਆ ਵੀ ਅਸੀਂ 13-14 ਕਿਲੋ ਚੋਂਦੇ ਰਹੇ ਆ, ਤੇ ਹੁਣ ਤੇ ਚੱਕਰੇ ਵੀ ਸੂਪੀ ਆ, ਤੇ ਇਹ ਹੁਣ ਇੱਕ ਦੋ ਦਿਨ ਖਾ ਪੀ ਕੇ ਪਤਾ ਲੱਗ ਨਾ ਕੀ ਆ।
ਠੀਕ ਆ, ਸੂਪੀ ਆ
ਆਪਾਂ ਬਾਕੀ ਇਹ ਵੀ ਬੇਨਤੀ ਕਰਦੇ ਵੀ ਜਿਹੜਾ ਵੀਰ ਤੇ ਇੱਥੋਂ ਲੈ ਗਿਆ ਉਹਦੀ ਆਪਣੀ ਕੋਈ ਗਰੰਟੀ ਨਹੀਂ, ਜਿਹਨੇ ਆਪਣੀ ਐ ਤਿੱਪ ਕੇ ਪਾਸ ਕਰ ਲਈ ਹਨਾ।
ਬਿਲਕੁਲ। ਹਾਂਜੀ ਠੀਕ ਆ। ਹਾਂਜੀ ਹਾਂਜੀ
ਜੇ ਆਨਲਾਈਨ ਜਾਂਦੀ ਹੈ, ਤੁਹਾਡੀ ਵੀਡੀਓ ਤੇ ਜਾਂਦੀ ਆ, ਆਪਾਂ ਉਹਦੇ ਜ਼ਿੰਮੇਵਾਰ ਹੋਵਾਂਗੇ।
ਹਾਂਜੀ ਹਾਂਜੀ
ਟੈਂਪ ਜੇ ਮੰਨ ਲਓ ਗੱਭਣ ਆ ਤੇ ਟੈਂਪੋ 'ਚ ਚੜੀ ਦੇ ਥਣ ਤਿੱਪੋ, ਠੀਕ ਨੀ ਸੰਦੀਪ ਜੀ?
ਬਸ ਠੀਕ ਆ, ਬਿਲਕੁਲ ਜੀ।
ਤੇ ਜੇ ਮੰਨ ਲਓ ਆਪਾਂ ਸੱਜਰ ਭੇਜੀਏ, ਦੋ ਟਾਈਮ ਚੋ ਕੇ ਦੱਸੋ ਉਸੇ ਵੇਲੇ ਜੇ ਗਲਤ ਨਿਕਲਦਾ ਤੇ।
ਹਾਂਜੀ ਠੀਕ ਆ ਠੀਕ ਆ।
ਵੀ ਮੰਨ ਲਓ ਹੁਣ ਜੇ ਆਪਾਂ 10 ਦਿਨ ਬਾਅਦ ਕਹੀਏ ਤਾਂ ਉਹ ਰੋਕ ਨਹੀਂ ਆਪਣਾ ਆਪਾਂ।
ਹਾਂ ਨਹੀਂ ਉਹ ਫਿਰ ਹੈਗਾ ਬਾਈ ਜੀ, ਉਹਦਾ ਫਿਰ ਜੋ ਚੈੱਕ ਹੀ ਕਰ ਲਈ ਫਿਰ ਉਹਦਾ ਕੀ।
ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਜਦੋਂ ਅਗਲੇ ਨੇ ਪੈਸੇ ਦੇਣੇ ਸੰਦੀਪ ਜੀ ਤੇ ਫਿਰ ਸ਼ਰਮਾ ਕਾਹਦਾ ਇੱਥੇ।
ਹਾਂਜੀ ਹਾਂਜੀ ਸ਼ਰਮਾ ਕਰਾ, ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਨੂੰ ਚੰਗਾ ਲੱਗਦਾ ਲੈ ਲਓ ਜੀ, ਨਹੀਂ ਲੱਗਦਾ ਅਸੀਂ ਬਿਲਕੁਲ ਠੀਕ ਨੀ।
ਨਾ ਨਾ ਬਿਲਕੁਲ। ਜੋ ਬੱਚਾ ਮਗਰ ਕੀ ਆ ਗਿਆ?
ਕੱਟਾ ਆ ਗਿਆ ਜੀ।
ਬੱਚਾ ਇਹਦੇ ਮੇਲ ਕਾਫ ਆ ਗਿਆ ਕਟਾ
ਲੋ ਚਲੋ ਜੀ, ਵਿਖਾਓ ਮਾੜਾ ਥਣ ਤੁਹਾਨੂੰ ਵਿਖਾਓ। ਦੇਖੋ ਜੀ, ਇਹ ਮੈਂ ਥਣ ਵੀ ਬੜਾ ਨਜ਼ਾਰੇਦਾਰ, ਦੋਵੇਂ ਹੱਥਾਂ ਨਾਲ ਲੱਗੇ ਰਹੇ, ਚੱਕਰ ਕੋਈ ਨਹੀਂ।
ਆ ਵੇਖੋ, ਮੈਂ ਨਾ ਕੋਈ ਚੱਕਰ ਨਹੀਂ। ਹਾਂਜੀ ਹਾਂਜੀ।
ਦੇਖੋ ਵੱਡੀ ਝੋਟੀ ਨਾਲੇ ਫੁੱਲ ਸਾਈਜ਼
ਬਾਕੀ ਸੰਦੀਪ ਜੀ ਜਿੱਡੀ ਬਹੁਤ ਵੱਡੀ ਝੋਟੀ ਆ, ਇਹਦੇ ਹੁਣ ਸਮਝਣਾ ਆਪਣੇ ਨਾਲ ਵੀਰ ਲਾਲਣ ਵੀ ਕੀ ਆ।
ਆ। ਬਸ ਵਿਖਾਓ ਮਾੜਾ ਫੇਸ ਕੁਆਲਿਟੀ ਦਿਖਾਓ ਦੇਖੋ।
ਆ ਵੇਖੋ ਐ ਸਿਰ ਸੁਰ ਲੱਗਾ, ਮੂੰਹ ਵਿਖਾ ਕੇ ਸੰਦੀਪ।
ਇੱਕ ਮਿੰਟ ਰੁਕੋ, ਇੱਕ ਮਿੰਟ, ਮੂੰਹ ਮਾਂ ਦਿਖਾਓ। ਚਲੋ ਤੋਰੋ, ਲੰਮੀ ਤੋਰੋ, ਰੱਖੋ ਕੈਮਰਾ ਮੈਂ ਨਹੀਂ ਥੱਲੇ ਕੈਮਰਾ।
ਹਾਂ ਚੱਲ ਸੋਹਣਿਆ। ਆ ਵੇ
ਬਸ ਠੀਕ ਆ। ਬਾਕੀ ਥਣ ਬੜਾ ਕੁਆਲਿਟੀ ਲੱਗਾ ਨਾ, ਮੇਨ ਜਿਹੜੀ ਚੀਜ਼ ਆ।
ਹਾਂ ਬਹੁਤ ਕੁਆਲਿਟੀ ਦਾ ਸੰਦੀਪ ਜੀ।
ਆ ਜਾਓ ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ।
ਲੈ ਲੈ ਸੁਣ ਐ ਵਿਰਲਾਂ ਦੇ ਥਣ ਲੱਗੇ ਆ।
ਹਾਂ ਨਾ ਠੀਕ ਆ।
ਤੁਹਾਨੂੰ ਪਤਾ ਹਲੇ ਤਾਂ ਨਾ ਜਦ ਸੂਜੇ ਚ ਆ ਗਏ ਡੰਗਰ।
ਆ ਫਿਰ ਤੁਹਾਨੂੰ ਪਤਾ ਜੀ ਅਕਸਰ ਇੱਕ ਲੱਪਾ ਜਿਹਾ ਅਕਸਰ ਹੀ ਮਾਰਦਾ ਹੀ ਹੈ ਕਿ ਨਹੀਂ?
ਹਾਂਜੀ ਹਾਂਜੀ, ਲੱਪਾ ਮਾਰ ਜਾਣਾ ਜੀ ਹਲੇ, ਨਾਲੇ ਸੂਈ ਨੂੰ ਵੀ ਘੰਟਾ ਕੀ ਹੋਇਆ ਹਲੇ, ਜੇਰ ਹਲੇ ਪੈਣ ਵਾਲੀ ਮੈਂ ਦੀ।
ਬਿਲਕੁਲ ਜੀ।
ਤੇ ਬਾਕੀ ਆਪਾਂ ਜਿੱਦਾਂ ਜੇਰ ਪੈਣ ਦੀ, ਜਿਹੜਾ ਵੀਰ ਸੌਦਾ ਕਰੂਗਾ ਜੇਰ ਦੀ ਵੀਡੀਓ ਉਸ ਵੇਲੇ ਨਾਲ ਦਵਾਂਗੇ।
ਆ ਨਹੀਂ ਨਹੀਂ, ਚਲੋ ਠੀਕ ਆ,
ਹਾਂਜੀ ਹਾਂਜੀ, ਮੁੜ ਕੇ ਕੱਲ ਉਹਨਾਂ ਅਗਲਾ ਇਹ ਗੱਲ ਕਵੇ ਭਾਈ ਜੇਰ ਆ ਕਿਦਾਂ, ਉਹ ਚੀਜ਼ ਦੀ ਆਪਣੀ ਗਰੰਟੀ ਵੀ ਜੇਰ ਦੀ ਆਪਾਂ ਉਸ ਵੇਲੇ ਵੀਡੀਓ ਨਾਲ ਦਵਾਂਗੇ।
ਠੀਕ ਆ।
ਹਾਂਜੀ ਸੰਦੀਪ ਜੀ, ਮੁੱਲ ਤੇ ਇਹਦਾ ਮੰਨ ਲਓ ਕੋਈ ਇੱਕ ਪੰਜ ਕਰੇ, ਲੱਖ ਕਰੇ, 95 ਦੇ ਦਈਏ,
ਬੋਲੋ ਫਿਰ, ਕਰ ਦੋ ਹੋਰ ਮਾਨ ਦਾ
93 ਦੀ,
92 ਦੀ ਦੇ ਦਾਂਗੇ ਸੰਦੀਪ, ਪੂਰੇ 90 ਦੀ
ਪੂਰਾ ਯਾਰ। 90 ਲਈ ਜਾਣ ਦੋ,
ਚਲੋ 90 ਦੀ ਜਾਣ
ਸੰਦੀਪ, 90 ਦੀ
90 ਲਈ ਜਾਣ ਦੋ,
ਦੋ, ਜਾਣ ਦੋ 90 ਦੀ।
ਕਹਿ ਤੀ।
ਐਂਡ ਕਰਾ ਲਓ ਬਸ। ਆਓ ਕਰਾ ਦੇ, ਤੁਹਾਨੂੰ ਦੱਸਾਂ ਕਮਾਈ ਬੜਾ ਕਰੋ ਨਾ ਕਰੋ,
ਮੈਂ ਨੇ ਕੋਈ
ਹਾਂ,
ਉਹ ਜਾਣ ਦੋ, ਲੋਹੜੀ ਵਾਲਾ ਦੇਣਾ ਚੱਲਣ ਦੋ।
ਗੱਲ ਨਹੀਂ ਸੰਦੀਪ ਜੀ, ਲੋਹੜੀ ਵਾਲਾ ਕੰਮ ਹੈ ਬਸ। ਇਹ ਸੰਦੀਪ ਜੀ ਦੁੱਧ ਹੋਊਗਾ ਥੱਲੇ ਕੋਈ 10 ਕਿਲੋ,
9 ਕਿਲੋ ਦੀ ਗਰੰਟੀ
ਅੱਛਾ,
9 ਦੀ ਗਰੰਟੀ,
ਦੇਵਾਂਗੇ ਸੰਦੀਪ ਭਾ,
ਨੋ ਫੁੱਲ ਗਰੰਟੀ।
9 ਦੀ ਗਰੰਟੀ, ਫੁੱਲ ਗਰੰਟੀ।
ਫੁੱਲ ਗਰੰਟੀ 9 ਦੀ।
ਤੋਰੋ। ਬੱਚਾ ਮਗਰ ਕੀ ਆ ਗਿਆ?
ਹਾਂ, ਇਹਦੇ ਕਟਾ ਜੇ ਮਗਰੇ ਦੇ ਵੀ ਤੇ 10 12 ਦਿਨਾਂ ਸੂਈ ਜੀ।
ਕੱਟਾ ਮਗਰ ਆ।
ਉਹ ਬੱਚਾ ਕੱਢ ਕੇ ਵਿਖਾ ਦੇ ਓਏ।
ਅੱਛਾ,
ਬੱਚਾ ਉਧਰ ਦੀ ਠੰਡ ਦਾ ਕਰਕੇ ਉਧਰ ਬੱਚੇ ਵਿਖਾ ਲੈਂਦੇ ਯਾਰ ਤੇ ਆ ਵਿਖਾ ਲੈਂਦੇ ਆ, ਠੰਡ ਬੜੀ ਸੰਦੀਪ ਜੀ।
ਵਿਖਾ ਦੇਣਾ, ਵਿਖਾ ਦੇਣਾ। ਲਓ ਜੀ, ਇਹ ਵੀ ਵੇਖੋ ਕਰਾਂ ਦੀ ਤੇ ਰੇਟ ਵੇਖੀ ਜਾਵੇ ਬਾਈ ਨੇ, ਬਿਲਕੁਲ ਜਾਇਜ਼ ਨਿੱਕੇ ਨਿੱਕੇ।
ਹਾਂਜੀ, ਮੈਂ ਨਾ ਬੇਲ ਵੇ ਸੰਦੀਪ ਗੱਡੀ ਲੰਮੀ ਮੈਂ ਦੀ।
ਹਾਂ, ਨਹੀਂ ਨਹੀਂ, ਸੋਹਣੀ ਸੋਹਣੀ ਝੋਟੀ ਆ, ਸੋਹਣੀ ਝੋਟੀ ਆ, ਨਾਲੇ ਗੁੱਥੀ ਵੀ ਝੋਟੀ ਨਾਲੇ।
ਹਾਂ, ਹਾਲੇ ਤਾਂ ਨਾ ਬਿਲਕੁਲ ਬਿਲਕੁਲ।
ਆਓ ਆਓ ਜੀ, ਆ ਜਾਓ, ਆ ਜਾਓ, ਆ ਜਾਓ।
ਬਾਕੀ ਜਿਹੜਾ ਵੀਰ ਮੇਰਾ ਲੈਂਦਾ ਦੋ ਟਾਈਮ ਚੁਆਈ ਕਰਕੇ ਲਵੇ, ਕਿਉਂਕਿ ਮਜ਼ਾ ਵੀ ਸਾਨੂੰ ਵੀ ਸੰਦੀਪ ਜੀ ਤਾਂ ਹੀ ਆਉਂਦਾ।
ਹਾਂ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਹਾਂ ਠੀਕ ਆ, ਚੱਲਣ ਦੋ।
ਹਾਂਜੀ ਵੇਖੋ, ਹਾਂਜੀ ਲੈ ਲੈ, ਇਹ 5:30 ਦੇ ਵੀਰ ਜੀ ਚੁਆਈ ਜੇ ਤੇ ਟਾਈਮ ਹੱਲੇ ਹੋਇਆ ਜੇ 10:48।
ਦਿਖਾਓ ਕੈਮਰਾਮੈਨ, ਆ ਜਾਓ, ਆ ਦਿਖਾਓ, ਥਾਂ ਤੁਹਾਨੂੰ ਦਿਖਾਓ ਚੰਗੀ। ਬਸ ਠੀਕ ਆ, ਚਲੋ ਠੀਕ ਆ।
ਹਾਂਜੀ ਹਾਂਜੀ, 75।
ਬੋਲੋ ਜੀ।
ਹਾਂਜੀ,
72 ਦੀ ਦੇ ਦਾਂਗੇ ਜੀ,
ਪੂਰੇ 70 ਦੀ, ਹਜ਼ਾਰ ਹੋਰ, 68,000 ਦੀ।
ਯਾਰ ਹੋਰ ਛੱਡਿਆ ਠਾੜ ਦੀ, ਠੀਕ ਹੈ।
68,000 ਦੀ ਦੇ ਦਾਂਗੇ।
ਠੰਡ ਪੂਰੀ ਦਾ ਬਸ ਗੱਬਣਾ
ਆ ਬੱਚਾ ਆ ਗੱਬਣਿਆ ਗੱਡੀ ਜੀ।
ਗੱਬਣ ਗੱਬਣ ਗੱਬਣ, ਵੇਖੋ ਕੱਟੀ ਵੇ।
ਗੱਬਣ ਪੂਰੀ। ਦੂਜਾ ਦੂਜਾ ਸੂਆ।
ਆ ਬੱਚਾ ਕੋਈ ਨਹੀਂ, ਇੱਧਰ ਕਰਦੇ ਬਾਅਦ ਚ।
ਦੂਜਾ ਸੂਆ, ਦੂਜਾ ਸੂਆ ਸੰਦੀਪ ਜੀ, ਵੇਖ ਕਲਿੱਪ ਕਿੰਨਾ ਲੱਗਾ ਆ ਬੱਚਾ ਜੀ ਉਹਦਾ ਮੈਂ ਦਾ।
ਲਓ ਜੀ, ਦੂਜਾ ਸੂਆ, ਬਸ ਠੀਕ ਆ।
ਲੈ ਜਾ, ਆ ਲੈ ਜਾ, ਲੈ ਜਾ ਅੰਦਰ ਇਹਨੂੰ।
ਲੈ ਜੂ ਟਾਈਮ ਹਨਾ ਜੀ।
ਹਾਂਜੀ, ਲੈ ਜੂ, ਲੈ ਜੂ, ਹਲੇ 2-4 ਦਿਨ ਲੈ ਜੂਗੀ ਸੰਦੀਪ ਜੀ।
ਨਹੀਂ ਠੀਕ ਆ, ਆਣ ਦੋ।
ਪਹਿਲੇ ਸੂਏ ਸੰਦੀਪ ਜੀ ਆਪਣੇ ਮਤਲਬ ਪਿੰਡੋਂ ਮੈਂ ਲਈ ਆ, ਉਹ ਬੰਦੇ ਆਂਦੇ ਆ ਵੀ ਅਸੀਂ 10 ਕਿਲੋ ਦੁੱਧ ਚੋਇਆ ਤੇ 10 11 ਕਿਲੋ 12 ਕਿਲੋ ਦੇ ਅਰਕੇ ਵਿੱਚ ਪਾ ਦੂ ਸੰਦੀਪ ਜੀ।
ਹਾਂ ਹਾਂਜੀ ਹਾਂਜੀ, ਨਹੀਂ ਕਰ ਦੋ ਕੋਈ ਨੂੰ ਕੀ ਹੁੰਦਾ ਨਾ, ਇਹ ਮੈਂ ਚੰਗੀ ਨਾਲੇ।
ਹਾਂ ਹਾਂਜੀ, ਬਾਕੀ ਤੁਹਾਨੂੰ ਪਤਾ ਬੂਰੀ ਥੋੜੀ ਜਿਹੀ ਲੱਭਦੀ ਘੱਟ ਆ, ਤੇ ਬਾਕੀ ਹੈ ਵੇਖੋ ਕਿੰਨੀ ਸੋਹਣੀ ਸੁਨੱਖੀ ਆ, ਐ ਕਲਿੱਪ ਨਿਗਾਹ ਨਿਗਾਹ ਜੀ।
ਹਾਂ, ਘੱਟ ਲੱਭਦੇ ਘੱਟ। ਨਾ ਨਾ ਨਾ, ਸੋਹਣੀ ਸੋਹਣੀ ਝੋਟੀ ਆ। ਬੰਨੋ ਕਰਾ ਦੋ।
ਹਾਂਜੀ,
ਬੋਲੋ ਜੀ।
ਦੇ ਦਈਏ 81 ਦੀ,
ਜਾਣ ਦੋ।
ਆਪੇ ਕਰਾ ਲਓ, ਪੱਕਾ ਹੀ ਕਰਦੇ
76,000 ਦੀ ਦੇ ਦਾਂਗੇ ਸੰਦੀਪ ਆ, ਚਲੋ ਦੇ ਦਾਂਗੇ ਜੀ।
ਹੋਰ 2000, 74 ਦੀ ਜਾਣ ਦੋ ਬਸ।
ਦੇ ਦਾਂਗੇ 74 ਦੀ। ਜਾਓ ਸੰਦੀਪ ਜੀ, ਤੁਹਾਡੀ ਥੋੜੀ ਆਖੀ ਮੋੜਨੀ।
ਲੈ ਬਸ ਠੀਕ ਆ, ਜਾਣ ਦੋ। ਆਓ ਜੀ ਇੱਧਰ।
ਆ ਵੱਛੀ ਹੈ ਦੂਜਣ ਸੰਦੀਪ ਜੀ, ਗੱਬਣ, ਤੇ ਇਹ ਵੱਛੀ 5-4 ਦਿਨ ਲਊਗੀ ਹਲੇ।
ਗੱਬਣਾ। ਅੱਛਾ,
ਇਧਰ ਵੇਖੋ ਢੇਲ ਢੂਲ ਕਿੰਨੀ ਆ, ਠੰਡੀ ਵੇਖੋ, ਐ ਬਰਫ ਮੈਂ ਕੋਈ ਚੱਕਰ ਨਹੀਂ।
ਨਹੀਂ ਚੰਗੀ ਨਰੋਈ ਬੈਠ ਹੈ ਨਾ ਜੀ।
ਤੇ ਇਹਨੇ ਪਹਿਲੇ ਸੂਏ ਸੰਦੀਪ ਜੀ 20 ਕਿਲੋ ਦੁੱਧ ਚਵਾਇਆ ਜੇ ਬੰਦਿਆਂ ਨੇ ਕਿਹਾ।
ਅੱਛਾ, ਪਹਿਲੇ ਸੂਏ।
ਹਾਂਜੀ, ਐਰ ਵੀ ਦੁੱਧ ਜ਼ਿਆਦਾ ਨਹੀਂ ਨਾ, 22 23 ਕਿਲੋ ਦੁੱਧ ਚਵਾ ਦੂਗੀ ਵੱਛੀ।
ਅੱਛਾ, ਦਿਖਾ
ਵੇਖੋ ਵੱਛੀ
20 ਕਿਲੋ ਦੀ
ਮੂੰਹ ਮਾ, ਮੂੰਹ ਮਾ ਦਿਖਾ, ਮੂੰਹ ਮਾ।
ਦਾ ਫੇਸ ਕੁਆਲਿਟੀ ਵਿਖਾ ਨਹੀਂ, ਵੇਖੋ ਵੇਖ ਇਧਰ ਸੰਦੀਪ ਜੀ, ਫੇਸ ਕੁਆਲਿਟੀ ਵੇਖ ਵੱਛੀ ਦੀ।
ਬਸ ਠੀਕ ਆ, ਚੱਲਣ ਦੋ। ਲਓ ਜੀ, ਵੇਖੋ ਕਰਾਂ ਜੀ।
ਤੇ ਨਾ ਇਹਨੇ ਸੰਦੀਪ ਜੀ ਗਰਮੀ ਮਨਾਉਣੀ ਜੀ, ਕ੍ਰੋਸ ਚਾਹ ਤੇ ਪਰ ਥਾਣ ਭਾਂਡਾ ਵੇਖ ਕਿਦਾਂ ਦਾ।
ਹਾਂ, ਕਰੋਸ ਹੈ ਬੈੜ ਹੈ ਕਿ ਨਹੀਂ? ਤੇ ਬਾਕੀ ਹਜੇ ਨਹੀਂ ਚੰਗੀ ਬੈੜ, ਬਹੁਤ ਨਰੋਈ ਬੈੜ ਹੈ।
ਇਹਦੇ ਨਾਲ ਸੰਦੀਪ ਜੀ ਸਿਰਫ ਤੁਹਾਨੂੰ ਪਤਾ ਬੱਤੀ ਨਹੀਂ ਆਉਂਦੀ, ਨਵਾਉਣ ਦਾ ਨਹੀਂ ਮੌਕਾ
ਐ ਠੰਡੀ ਧੀਰੀ ਬੜੀ ਸੰਦੀਪ ਆ, ਵੇਖੋ ਭਾਵੇਂ
ਨਹੀਂ
ਮਿਲਿਆ।
ਕਰਾਸ ਬੰਨ੍ਹਦੇ ਆ, ਜਿਸ ਤਰ੍ਹਾਂ ਮਰਜ਼ੀ ਥੱਲੇ
ਆ ਵੇ,
ਆ ਵੇਖੋ, ਲੈ
ਬਈ ਜਾਓ।
ਦੋਵਾਂ ਬਾਅਦ ਚੋਈ ਚਲੋ ਕਰਾਂ ਜੀ।
ਲੈ ਲੈ, ਇਹਨੇ ਕਦੇ ਕਰਮਾਂ
ਹਾਂ,
ਹੋਰ ਮਨ ਲੰਮੀ ਤੋਰੋ ਮਾੜਾ ਜਿਹਾ।
ਨੇ ਲੰਮੀ ਤੋਰ ਸੰਦੀਪ।
ਲਿਆ ਹੁਣ ਘੁਮਾਓ ਇੱਥੋਂ, ਆ ਜਾਓ।
ਲੈ ਸੋਹਣੀ ਮੂੰਹ ਮਾਵੇ ਸੋਹਣੀ ਐ ਦੂਜਾ ਸੰਦੀਪ ਕਿੱਡਾ ਵਧੀਆ ਵੇਖ ਲੈ।
ਹਾਂ, ਨਹੀਂ ਨਹੀਂ, ਆ ਜਾਓ, ਬਸ ਠੀਕ ਹੈ।
ਹਾਂ ਚੱਲ।
ਮੈਂ ਲਗਨ ਠੰਡਾ ਨਜ਼ਾਰੇ ਦਾ ਚੰਗੀ ਰਾਜੀ ਬਾਜੀ ਬੈਠ ਖਾਦੀ ਖੁਰਾਕਾਂ ਖਾਧੀਆਂ
ਹਾਂ। ਮੈਂ ਨਾ ਨਜ਼ਾਰੇਦਾਰ ਸੰਦੀਪ ਜੀ, ਕੋਈ ਚੱਕਰ ਹੀ ਨਹੀਂ ਆ। ਹਾਂ ਬਿਲਕੁਲ ਬਿਲਕੁਲ। ਇਹ ਨਾ ਸੰਦੀਪ ਜੀ ਸਹੀ ਪੁੱਛੋ, ਹਲੇ ਪਾਣੀ ਢਾਉਣ ਵਾਲਾ, ਬੱਤੀ ਨਹੀਂ ਆਉਂਦੀ ਸਵੇਰ ਦੀ।
ਆ। ਬੱਤੀ ਫਿਰ ਪ੍ਰੋਬਲਮ
ਹਾਂਜੀ, ਬੱਤੀ ਦੀ ਪ੍ਰੋਬਲਮ ਜੀ ਇਹ ਪੈ ਗਈ ਹੈ। ਤੇ ਤੁਹਾਨੂੰ ਪਤਾ ਨਲਕੇ ਦੇ ਅੱਜ ਕੱਲ੍ਹ ਹੋਣੀ ਕਿਸੇ ਦੇ ਘਰਾਂ 'ਚ ਹੈਗੀ ਤੇ ਟੈਂਕੀਆਂ ਮੁੱਲ ਤੇ ਇਹਦਾ 62 60 ਦੀ ਦੇ ਦਈਏ।
ਨਾਲ ਕੀ। ਹਾਂਜੀ, ਫਿਰ ਕਰ ਦਿਓ ਫਿਰ, ਜਾਣ ਦੋ ਆਪੇ।
ਤੁਸੀਂ ਉਹ ਕਰਨਾ।
57,000 ਦੀ ਦੇ ਦਾਂਗੇ ਅਸੀਂ।
ਹਾਂਜੀ,
ਨਹੀਂ, ਰੇਟ ਠੀਕ ਆ, ਹੁਣ ਆਪਾਂ ਘਟਾਉਣਾ ਹੀ ਨਹੀਂ, ਘਟਾ ਲਈਏ
ਤੇ ਵੇਖ ਲਓ ਤੁਹਾਡੀ ਤੂੰ
ਜੋ ਤੂੰ ਕਰਾਉਣਾ ਮਾਨਦਾਨ ਕਰਾ ਲਾ,
55 55
ਭਰਾ।
ਕੋਈ ਗੱਲ ਨਹੀਂ, ਜਾ ਦੇ ਦਾਂਗੇ।
ਜਾਣ ਦੋ, ਜਾਣ ਦੋ, ਕੋਈ ਨਹੀਂ।
ਠੀਕ ਹੈ, ਦੇ ਦਾਂਗੇ। ਅਸੀਂ ਨੀ ਤੈਨੂੰ ਕਹਿਣਾ ਅੱਜ, ਇਹ
ਆ
ਇਹ ਜਾਣ ਦੋ,
ਪਹਿਲੀ ਵੀਡੀਓ ਆਪਣੇ ਪਾਉਂਦਾ ਆ,
ਆ
ਜੈ ਜੀ ਇਹ ਕੰਮ ਜੈ ਜੀ, ਇਹ ਟਾਈਮ ਤੇ ਚੱਕੀ ਦੇ ਫੱਟੇ।
ਅਸੀਂ ਨੀ ਕਹਿਣਾ। ਹਾਂ ਯਾਰ, ਇਹ ਦੇਣੀ ਨਹੀਂ ਸੰਦੀਪ ਜੀ, ਇੰਨੇ ਰੁਪਈਆਂ ਦੀ ਵੱਛੀ ਇਹ ਆਪਾਂ ਨੂੰ ਪਤਾ 65,000 ਦੀ ਹੈ ਜਿੱਦਣ ਸੂਪੀ।
ਇਹ ਵੀ ਗੱਪਣਾ। ਹਾਂ, ਬਿਲਕੁਲ ਬਿਲਕੁਲ, ਹੈਗੀ ਆ, ਹੈਗੀ ਜੀ, ਹੈਗੀ ਆ।
ਹਾਂਜੀ, ਤੁਹਾਨੂੰ ਪਤਾ। ਹਾਂਜੀ, ਆ ਵੀ ਦੂਜਣ ਵੱਛੀ ਦੇ ਸੇ ਆ ਗੱਬਣ ਗੱਬਣ
ਇਹ ਵੀ ਗੱਪਣੀ ਆ।
ਪਹਿਲਣ ਪਹਿਲਣ ਆਏ,
ਪਹਿਲਣ ਆ।
ਅੱਛਾ, ਪਹਿਲਾ ਸੂਆ।
ਪਹਿਲਣ ਆ,
ਹਾਂਜੀ,
ਲੋ ਜੀ, ਪਹਿਲਾ ਸੂਆ ਵੇਖੋ ਕਰਾਂ ਦੇ।
ਚੌਗੀ ਮੂੰਹੋਂ।
ਚੌਗੀ।
ਲਿਆਓ, ਵਿਖਾਓ ਜੀ ਕਰਾਂ ਦੇ ਮੂੰਹ ਮਾ ਦਿਖਾਓ।
ਇਹਦਾ ਮੂੰਹ ਖਾ ਫੜ ਕੇ
ਹਾਂ, ਠੀਕ ਆ। ਐ ਸੀਲ ਠੰਡੀ, ਕੋਈ ਲੱਤ ਨਹੀਂ, ਕੋਈ ਸ਼ਾਨ ਨਹੀਂ, ਕੋਈ ਉਹ ਨਹੀਂ।
ਉਹ ਤੂੰ ਬੋਲ। ਹਾਂ, ਹਲੇ ਤੇ ਬਣ ਜੂਗੀ ਸਿੱਧੇ ਬਥੇਰਾ।
ਲਾਸਟ ਪੀਸ ਹੀ ਹੈ ਜੀ, ਜਾਨ
ਲਾਸਟ ਲਾਸਟ
ਲਾਸਟ ਪੀਸ
ਦੋ, ਲਾਸਟ ਪੀਸ ਆ, ਛੱਡੋ ਪਰੇ ਫਿਰ।
ਛੱਡੋ। ਮੁੱਲ ਤੇ ਸੰਦੀਪ ਇਹਦਾ 45 ਤੇ ਦੇ ਦਈਏ 43 ਦੀ।
40 ਦੀ ਦੇ ਦਈਏ।
ਲਾਸਟ ਪੀਸ ਹੀ ਆ, ਆਪੇ ਕਢਾ ਦੋ।
ਲਾ ਆਪੇ ਕਰਦੇ
ਤੂੰ ਇਹ ਆਪੇ ਕਰਦੇ ਫਿਰ ਜੋ
ਮੈਂ
ਫਿਰ,
ਕਰਨਾ ਵਾ,
ਨਹੀਂ ਕਢਾਉਣਾ ਹੁਣ
ਕਰਦੇ ਕੋਈ ਨਹੀਂ। ਅਸੀਂ ਨਹੀਂ ਤੈਨੂੰ ਮੋੜਨਾ, ਅਸੀਂ ਨਹੀਂ ਮੋੜਨਾ ਤੈਨੂੰ।
ਤੂੰ ਇਹ ਕਰਦੇ ਜੋ ਕਰਦੇ ਕਿ ਉਹੀ ਮੰਨ ਜਾਂਗੇ ਅਸੀਂ। ਹਾਂ, ਚੱਲ ਛੱਡ
ਚੱਲ ਦੋ ਹੀ ਛੱਡ ਦੋ,
ਠੀਕ ਹੈ,
ਦਾਂਗੇ,
1000 ਹੋਰ ਛੱਡ ਦੋ,
ਠੀਕ ਕਰ ਦਾਂਗੇ।
ਛੱਡ ਦਾਂਗੇ ਜੀ।
35 ਦੀ।
ਠੀਕ ਹੈ, 37 ਦੀ।
ਚਲੋ, ਬਸ ਆਹੀ ਆ। ਤੇ ਦੇਖੋ ਜੀ, ਆਹ ਪਸ਼ੂ ਮੇਰਾ ਵੀ ਚੈੱਕ ਕਰਕੇ, ਚੁਆਈ ਕਰਕੇ, ਪਾਸ ਕਰਕੇ, ਹਨਾ ਜੀ, ਆਹ ਤਸੱਲੀ ਨਾਲ।
ਇਹੀ ਜੀ, ਬਿਲਕੁਲ ਬਿਲਕੁਲ ਸੰਦੀਪ ਜੀ। ਹਾਂਜੀ,
ਬਸ ਬਸ
ਤੇ ਬਾਕੀ ਹੁਣ ਤੁਹਾਨੂੰ ਇਹਦੇ ਉੱਪਰ ਰੱਬ ਦਾ ਨਾਂ ਹੀ ਆ।
ਬਿਲਕੁਲ ਬਿਲਕੁਲ। ਵੇਖ ਲਓ ਸੰਦੀਪ ਜੀ, ਆਪਾਂ ਤੇ ਅੱਜ ਲੋਹੜੀ ਲੋਹੜੀ ਬੰਪਰ ਹੀ ਹੈ ਜੀ, ਲੋਹੜੀ ਬੰਪਰ ਹੀ ਆ
ਤੇ ਬਾਲਾ ਉਹਨਾਂ ਨੂੰ ਧੱਕਾ ਕਰੀਏ, ਬਾਹਰ ਬੁਲਾ ਨਹੀਂ ਨਾ ਅਗਲੇ। ਨਹੀਂ, ਮੈਂ ਬਾਹਰ ਬੁਲਾ ਨਹੀਂ ਨਾ ਅਗਲੇ, ਉਹਨਾਂ ਕੇ ਰੱਖੀ।
ਇਹ। ਆ ਬਿਲਕੁਲ
ਚਲੋ ਗਾਂ ਇਹਨੂੰ ਬਚੇ ਕਿ ਸਾਨੂੰ ਵੀ ਅਗਲੇ ਦੇਣੇ ਹੁੰਦੇ ਕਿ ਨਹੀਂ?
ਬਸ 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 ਬਸ।
ਬਿਲਕੁਲ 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 ਜੀ, ਸਾਰਿਆਂ ਦੇ ਇਦੋਂ ਵੇਖੋ ਸਰਕਲ ਚੱਲਦਾ ਸੰਦੀਪ ਜੀ।
ਹਾਂ ਹਾਂ, ਬਸ ਜੀ ਬਸ, ਐਂ ਚੱਲੀ ਜਾਣਾ।
ਹਾਂਜੀ,
ਹਾਂਜੀ ਹਾਂਜੀ, ਬੋਲੋ ਬੋਲੋ ਨੰਬਰ।
ਚਲੋ ਬੋਲੋ।
9157 88041,
ਪਿੰਡ ਜੀ,
ਪਿੰਡ
ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ।
ਮੇਨ ਲਾਗੇ ਟੂਲ ਪਲਾਜ਼ਾ ਪੈਂਦਾ।
ਨੰਬਰ ਇੱਕ ਫੇਰ ਬੋਲ ਦਿਓ।
9157 88041।
ਹਾਂਜੀ, ਠੀਕ ਹੈ, ਬਿਲਕੁਲ ਜੀ।
ਚਲੋ, ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਮੇਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।